ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਫੋਲੋ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਨਸੂਰ ਦੇਵਾ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ ਦੀ ਆ। ਬਾਈ ਦੇ ਤਿੰਨ ਐਨੀਮਲ ਸੇਲ ਨੇ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆਂ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ ਜੀ। ਜੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਮਨਸੂਰ ਦੇ ਵਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ।
ਠੀਕ ਆ ਜੀ। ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ, ਕੀ ਰਿਸਪਾਂਸ ਰਿਹਾ ਜੀ?
ਨੰਬਰ ਵਧੀਆ ਮਿਲਿਆ ਵੀਰੇ।
ਠੀਕ ਆ ਜੀ। ਅੱਜ ਤਿੰਨ ਐਨੀਮਲ ਸੇਲ ਨੇ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆਂ। ਇਹਦੀ ਕੀ ਡਿਟੇਲ ਆ ਜੀ?
ਇਹ ਸੂਣ ਵਾਲੀ ਹੈ ਜੀ ਮੱਝ, ਤੀਜੇ ਸੂਏ ਝੋਟੀ।
ਠੀਕ, ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹ ਹਫ਼ਤਾ ਕੁ ਲੈ ਜੂ ਜੀ।
ਤੇ ਦੂਜੇ ਸੂਏ ਦਾ ਦੁੱਧ ਦਾ ਰਿਕਾਰਡ ਕੀ ਆ ਜੀ?
ਚੌਦਾਂ ਕਿਲੋ ਜੀ।
ਚੌਦਾਂ ਕਿਲੋ ਦੁੱਧ ਦਾ ਰਿਕਾਰਡ ਆ। ਤੀਜੇ ਸੂਏ ਸੂਣਾ ਮੱਝ ਨੇ ਜੀ। ਥਣ ਹਵਾਨਾ ਚੈੱਕ ਕਰ ਲਓ ਜੀ। ਦਸਾਂ ਕੁ ਦਿਨਾਂ ਦੀ ਕੱਚੀ ਆ ਜੀ। ਮੂੰਹ ਮੱਥਾ ਦੇਖ ਲਓ ਜੀ। ਅੰਡਰ ਕੁਆਲਿਟੀ ਬਹੁਤ ਵਧੀਆ ਜੀ, ਦੇਖ ਲਓ। ਲਿਆਓ ਜੀ ਵਾਪਸ। ਚੌਦਾਂ ਕਿਲੋ ਦਾ ਦੁੱਧ ਦਾ ਰਿਕਾਰਡ ਆ ਜੀ ਪਿਛਲੇ ਸੂਏ ਦਾ। ਜੈਡ ਬਲੈਕ ਝੋਟੀ ਜੀ, ਸੋਹਣਾ ਸਿੰਗ ਜੀ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਜਿਹੜੇ ਵੀਰ ਨੇ ਕਨੈਕਟ ਕਰਨਾ ਹੋਵੇ ਕਰ ਸਕਦਾ ਹੈ।
ਬਹੁਤ ਸਾਊ।
ਠੰਡੀ ਸੀਲ ਪੂਰੀ ਹੈ ਜੀ। ਕੀ ਡਿਮਾਂਡ ਆ ਜੀ ਇਹਦੀ?
ਇਹ ਦੇ ਦਾਂਗੇ ਅੱਸੀ ਹਜ਼ਾਰ ਰੁਪਏ ਦੀ, ਮੌਕੇ ਤੇ ਮਾਣ ਤਾਨ ਹੋ ਜੂ।
ਅੱਸੀ ਹਜ਼ਾਰ ਰੁਪਇਆ ਬਾਈ ਜੀ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਬਾਈ ਕਹਿੰਦਾ ਮਾਨਤਾਨ ਜ਼ਰੂਰ ਕਰਾਂਗੇ। ਦੋ ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜੇ ਸੂਏ ਝੋਟੀ ਸੂਣ ਵਾਲੀ ਹੈ ਜੀ, ਪਹਿਲੇ ਸੂਏ ਬਾਰਾਂ ਕਿਲੋ ਦੁੱਧ ਦਿੱਤਾ ਇਹਨੇ।
ਠੀਕ ਹੈ। ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹ ਲੈ ਜੂ ਦਸ ਦਿਨ ਜੀ।
ਦਸਾਂ ਕੁ ਦਿਨਾਂ ਦੀ ਕੱਚੀ ਜੀ। ਪਹਿਲੇ ਸੂਏ ਬਾਰਾਂ ਕਿਲੋ ਦੁੱਧ ਦਿੱਤਾ। ਬਹੁਤ ਸੋਹਣਾ ਮੂੰਹ ਮੱਥਾ, ਸਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਜੀ, ਬਿਲਕੁਲ ਜੈਡ ਬਲੈਕ, ਸੋਹਣਾ ਥਣ ਹਵਾਨਾ ਜੀ।
ਕਾਲੀ ਸਿਆਹ।
ਹਜੇ ਦਸ ਦਿਨ ਲੈ ਜਾਣੇ ਜੀ ਝੋਟੀ ਨੇ, ਦੂਜੇ ਸੂਏ ਸੂਣਾ ਜੀ। ਅੰਡਰ ਕੁਆਲਿਟੀ ਤੁਸੀਂ ਚੈੱਕ ਕਰ ਲਓ ਜੀ। ਲੈ ਆਓ ਜੀ ਵਾਪਸ।
ਐ ਬਹੁਤ ਸਾਊ
ਪੂਰੀ ਠੰਡੀ ਸੀਲ ਆ ਜੀ,
ਜੀ ਮਰਜ਼ੀ।
ਦੇਖ ਸਕਦੇ ਹੋ ਤੁਸੀਂ। ਸੋਹਣਾ ਮੂੰਹ ਮੱਥਾ ਜੀ। ਦਸਾਂ ਦਿਨਾਂ ਤੱਕ ਹਵਾਨਾ ਫੁੱਲ ਭਰ ਲੈਣਾ ਜੀ ਮੱਝ ਨੇ। ਬਹੁਤ ਸੋਹਣਾ ਐਚ ਐਫ ਗਾਈਆਂ ਵਾਂਗੂ ਹਵਾਨਾ ਕੱਢੂਗੀ।
ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਇਹਦੀ ਕੀ ਡਿਮਾਂਡ ਆ ਜੀ?
ਇਹ ਵੀ ਅੱਸੀ ਹਜ਼ਾਰ ਦੀ ਦੇ ਦਾਂਗੇ ਝੋਟੀ ਵੀ। ਬਹੁਤ
ਅੱਸੀ ਹਜ਼ਾਰ ਰੁਪਿਆ ਬਾਈ ਡਿਮਾਂਡ ਕਰਦੇ ਆ। ਠੰਡੀ ਸੀਲ ਪੂਰੀ ਆ ਜੀ। ਦੂਜੇ ਸੂਏ ਸੂਣਾ ਝੋਟੀ ਨੇ ਜੀ।
ਪਹਿਲਾਂ ਨੇ ਚੋਇਆ ਗਿਆ ਦਸ ਗਿਆਰਾਂ ਗਿਆਰਾਂ ਕਿਲੋ ਮਿਲਕ ਚੋਇਆ ਪਹਿਲਾਂ ਨੇ।
ਪਹਿਲੇ ਸੂਏ ਗਿਆਰਾਂ ਕਿਲੋ ਮਿਲਕ ਦਾ ਰਿਕਾਰਡ ਆ ਜੀ। ਤਿੰਨ ਨੰਬਰ ਜੀ, ਬੂਰੀ ਝੋਟੀ ਜੀ। ਇਹਦੀ ਕੀ ਡਿਟੇਲ ਆ ਜੀ?
ਇਹ ਵੀਰ ਜੀ ਅੱਜ ਅੱਠ ਦਿਨ ਹੋ ਗਏ ਇਹਨੂੰ ਸੂਈ ਨੂੰ, ਬੱਚਾ ਇਹਦਾ ਮਰ ਗਿਆ ਮੀਂਹ ਠੰਡ 'ਚ ਲਾ ਕੇ।
ਠੀਕ ਹੈ, ਠੀਕ ਹੈ।
ਉਹ ਮੂਰਾ ਬਣਾਇਆ, ਉੱਤੇ ਮਿਲਦੀ ਧਾਰ ਤੇ ਦਸ ਕਿਲੋ ਗਰੰਟੀ ਵਾਲਾ ਬੋਲਾ, ਯਾਨੀ ਕਿ ਦੁੱਧ ਤੇਰਾਂ ਚੌਦਾਂ ਕਿਲੋ ਦੇ ਦੂ। ਦਸ ਕਿਲੋ ਤਿਆਰ ਹੁਣ ਕੰਡਾ ਮਾਰ ਲੈ ਕੋਈ।
ਦਸ ਕਿਲੋ ਤਿਆਰ ਆ ਜੀ।
ਧਾਰ ਤੇ ਮਿਲਦੀ ਆ ਲੈ, ਐਂ ਬੈਠਾ ਰਿਹਾ ਭਲਾ ਇਹਦਾ।
ਬੱਚਾ ਐਕਸਪਾਇਰੀ ਹੋ ਗਿਆ, ਮੂਰਾ ਬਣਾਇਆ ਹੋਇਆ ਬਾਈ ਦਾ, ਉਹ ਤੇ ਚਵਾਈ ਕਰਦੇ ਨੇ। ਮੂੰਹ ਮੱਥਾ ਤੁਸੀਂ ਚੈੱਕ ਕਰ ਲਓ ਜੀ। ਤੇਰਾਂ ਚੌਦਾਂ ਕਿਲੋ ਦੁੱਧ ਦੀ ਗਾਰੰਟੀ ਹੈ। ਦਸ ਦਿਨ ਹੋ ਗਏ ਸੂਈ ਨੂੰ ਜੀ, ਅੱਠ ਦਿਨ ਹੋ ਗਏ ਸੂਈ ਨੂੰ ਜੀ।
ਅੱਠ ਦਿਨ ਜੀ, ਅੱਠ
ਤੋਰ ਕੇ ਦਿਖਾ ਦਿਓ ਜੀ। ਵੀਡੀਓ ਬਣਾਉਣ ਦਾ ਸਮਾਂ ਸਾਢੇ ਗਿਆਰਾਂ ਵਜੇ ਦਾ। ਥਣ ਹਵਾਨੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰੋ ਕਿ ਸ਼ਾਮ ਦੀ ਚਵਾਈ ਤੀਕਰ ਪੰਜ ਛੇ ਘੰਟੇ ਪਏ ਨੇ ਜੀ। ਸੋਹਣਾ ਸਿੰਗ ਜੀ, ਹੈਵੀ weight ਦੀ ਝੋਟੀ, ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਲਿਆਓ ਜੀ ਵਾਪਸ। ਸੋਹਣਾ ਮੁੱਠੀ ਵਾਲਾ ਥਣ ਲੱਗਿਆ ਜੀ।
ਚਵਾ ਤਾਂ ਇੱਕ ਨੰਬਰ।
ਠੰਡੀ ਸੀਲ ਪੂਰੀ ਹੈ। ਮੂੰਹ ਮੱਥਾ ਦੇਖ ਲਓ ਜੀ, ਬਹੁਤ ਸੋਹਣਾ ਮੂੰਹ ਮੱਥਾ। ਇਹਦੀ ਕੀ ਡਿਮਾਂਡ ਹੈ ਜੀ?
ਇਹ ਦਵਾਂਗੇ ਪਚਾਸੀ ਹਜ਼ਾਰ ਰੁਪਏ ਦੀ।
ਪਚਾਸੀ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦੇ ਆ। ਬਾਈ ਵੱਲੋਂ ਜਿਹੜੇ ਵੀ ਪ੍ਰਾਈਸ ਕੀਤੇ ਗਏ ਆ, ਕੋਈ ਫਿਕਸ ਨਹੀਂ। ਜਿਹੜਾ ਵੀ ਵੀਰ ਆਊਗਾ ਥੋੜਾ ਬਹੁਤਾ ਮਾਨਤਾਨ ਜ਼ਰੂਰ ਕੀਤਾ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਜਿਹੜੇ ਵੀਰ ਨੇ ਕਨੈਕਟ ਕਰਨਾ ਹੈ ਕਰ ਸਕਦਾ ਜੀ। ਧੰਨਵਾਦ ਜੀ।